ਨਰਾਇਣ ਸਿੰਘ ਦੀ ਪੁਸਤਕ ਖ਼ਾਲਿਸਤਾਨ ਵਿਰੁੱਧ ਸਾਜਿਸ਼ ਦਾ ਅਗਲਾ ਅੰਕ ਛੇ, ਸਿੱਧੂ ਦੀ ਕਿਤਾਬ ਦਾ ਮੰਤਵ। ਜੀ ਵੀ ਐਸ ਸਿੱਧੂ ਆਪਣੀ ਕਿਤਾਬ ਖ਼ਾਲਿਸਤਾਨ ਦੀ ਸਾਜਿਸ਼ ਦੇ ਮੁੱਖ ਬੰਦ ਦੇ ਆਖਰੀ ਪੈਰੇ ਵਿੱਚ ਲਿਖਦਾ ਹੈ, ਲੋੜੀਂਦੀ ਜਾਣਕਾਰੀ ਅਸਲ ਵਿੱਚ ਮੇਰੇ ਕੋਲ ਸੀ ਕਿ ਇਹ ਸਭ ਕੁਝ ਉੱਨੀ ਸੌ ਅੱਸੀ ਵਿੱਚ ਕਿਵੇਂ ਸ਼ੁਰੂ ਹੋਇਆ, ਆਪਰੇਸ਼ਨ ਕਿਵੇਂ ਸ਼ੁਰੂ ਕੀਤਾ ਗਿਆ ਅਤੇ ਇਸ ਤੋਂ ਬਾਅਦ ਜੋ ਕੁਝ ਵੀ ਹੋਇਆ ਉਸ ਦੇ ਜ਼ਿੰਮੇਵਾਰ ਕੌਣ ਸਨ। ਇਸ ਉਮੀਦ ਨਾਲ ਕਿ ਇਹ ਕਿਸੇ ਨਾ ਕਿਸੇ ਤਰ੍ਹਾਂ ਆਜ਼ਾਦੀ ਤੋਂ ਬਾਅਦ ਦੇ ਭਾਰਤੀ ਇਤਿਹਾਸ ਦੇ ਸਭ ਤੋਂ ਕਾਲੇ ਅਧਿਆਇ ਨੂੰ ਬੰਦ ਕਰ ਸਕਦੀ ਹੈ। ਹੁਣ ਸਮਾਂ ਆ ਗਿਆ ਸੀ ਕਿ ਇਸ ਨੂੰ ਇੱਕ ਕਿਤਾਬ ਵਿੱਚ ਤਬਦੀਲ ਕਰ ਦਿੱਤਾ ਜਾਵੇ। ਇੰਜ ਸਿੱਧੂ ਅਨੁਸਾਰ ਉਸ ਦੀ ਕਿਤਾਬ ਦਾ ਮੰਤਵ ਜੂਨ ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਦਾ ਅਧਿਆਇ ਬੰਦ ਕਰਨਾ ਹੈ। ਭਾਵ ਉਹ ਚਾਹੁੰਦਾ ਹੈ ਕਿ ਸਿੱਖ ਬੀਤੇ ਨੂੰ ਭੁੱਲ ਜਾਣ, ਆਜ਼ਾਦੀ ਦੇ ਸੰਘਰਸ਼ ਤੋਂ ਤੌਬਾ ਕਰਨ ਅਤੇ ਹਿੰਦੁਸਤਾਨ ਦੇ ਸਾਊ ਨਾਗਰਿਕ ਬਣ ਕੇ ਦਿਨ ਕਟੀ ਕਰੀ ਜਾਣ, ਆਪਣੀ ਵਡਿਆਈ ਕਰਨੀ। ਸਿੱਧੂ ਜਿੱਥੇ ਇਸ ਕਿਤਾਬ ਦੇ ਆਪੇ ਲਿਖੇ ਮੁੱਖ ਬੰਦ ਵਿੱਚ ਸਿੱਕਮ ਦੇ ਭਾਰਤ ਵਿੱਚ ਰਲੇਵੇਂ ਦੀ ਕਾਰਵਾਈ ਸਮੇਂ ਨਿਭਾਈ ਆਪਣੀ ਭੂਮਿਕਾ ਦਾ ਬਿਆਨ ਕਰਕੇ ਆਪਣੇ ਵੱਲੋਂ ਮਾਰੇ ਮਾਰ ਕੇ ਅਤੇ ਆਪਣੀ ਯੋਗਤਾ ਨੂੰ ਦਰਸਾਉਣ ਦਾ ਯਤਨ ਕਰਦਾ ਹੈ, ਉੱਥੇ ਹੀ ਪੰਜਾਬ ਸਮੱਸਿਆ ਬਾਰੇ ਸਬੂਤ ਵਿਹੂਣੀਆਂ ਗੱਲਾਂ ਕਰਕੇ ਆਪਣੀ ਵਡਿਆਈ ਵੀ ਆਪੇ ਹੀ ਕਰਦਾ ਹੈ। ਉਹ ਲਿਖਦਾ ਹੈ, ਪੰਜਾਬ ਨਾਲ ਸੰਬੰਧਿਤ ਇੱਕ ਸਿੱਖ ਅਫਸਰ ਹੋਣ ਨਾਤੇ ਮੈਂ ਪੰਜਾਬ ਵਿੱਚ ਚੱਲ ਰਹੇ ਘਟਨਾਕ੍ਰਮ ਬਾਰੇ ਆਪਣੇ ਵਿਚਾਰ ਸਾਂਝੇ ਕਰਦਾ ਸੀ। ਉਹਨਾਂ ਯਾਨੀ ਮੇਰੇ ਸਾਥੀ ਅਫਸਰਾਂ ਨੂੰ ਹੈਰਾਨੀ ਹੁੰਦੀ ਸੀ ਕਿ ਮੇਰੇ ਜ਼ਿਆਦਾਤਰ ਨਿਰੀਖਣ ਤੇ ਭਵਿੱਖਬਾਣੀਆਂ ਸੱਚ ਹੁੰਦੇ ਸਨ, ਪਰ ਉਹਦਾ ਇਹ ਦਾਅਵਾ ਕਰੀਬ-ਕਰੀਬ ਮਰ ਚੁੱਕੇ ਅਫਸਰਾਂ ਦਾ ਨਾਂ ਲੈ ਕੇ ਕੀਤਾ ਗਿਆ ਹੋਣ ਕਰਕੇ ਕੋਈ ਬਹੁਤੀ ਵੁੱਕਤ ਨਹੀਂ ਰੱਖਦਾ। ਇਸ ਤਰ੍ਹਾਂ ਸਿੱਧੂ ਹੋਰ ਥਾਂ ਲਿਖਦਾ ਹੈ, ਅਗਲੀ ਸਵੇਰੇ ਮੈਂ ਡਾਇਰੈਕਟਰ ਆਰ ਗੈਰੀ ਸਕਸੈਨਾ ਨੂੰ ਉਹਨਾਂ ਦੇ ਦਫ਼ਤਰ ਵਿੱਚ ਜਾ ਕੇ ਮਿਲਿਆ। ਮੈਂ ਕਿਹਾ ਕਿ ਮੇਰੇ ਮੁਲਾਂਕਣ ਅਨੁਸਾਰ ਅਗਲੇ ਛੇ ਮਹੀਨਿਆਂ ਵਿੱਚ ਇੰਦਰਾ ਦੀ ਹੱਤਿਆ ਕੀਤੇ ਜਾਣ ਦੀ ਬਹੁਤ ਸੰਭਾਵਨਾ ਹੈ। ਪਹਿਲੀ ਗੱਲ ਤਾਂ ਇਹ ਕਿ ਸਿੱਧੂ ਦਾ ਇਹ ਅੰਦਾਜ਼ਾ ਉਹੋ ਜਿਹਾ ਹੀ ਸੀ ਜਿਹੋ ਜਿਹਾ ਸਿੱਖ ਇਤਿਹਾਸ ਨੂੰ ਜਾਣਨ ਵਾਲੇ ਹਰ ਕਿਸੇ ਨੂੰ ਸੀ ਕਿ ਦਰਬਾਰ ਸਾਹਿਬ ਤੇ ਹਮਲਾਵਰ ਬਣੀ ਇੰਦਰਾ ਗਾਂਧੀ ਨੂੰ ਸਿੱਖਾਂ ਨੇ ਹੁਣ ਜਿਉਂਦਾ ਨਹੀਂ ਛੱਡਣਾ। ਜਦ ਵੀ ਕਿਸੇ ਸਿੱਖ ਨੂੰ ਮੌਕਾ ਮਿਲਿਆ, ਉਸਨੇ ਉਸ ਨੂੰ ਅਵੱਸ਼ ਮੌਤ ਦੇ ਘਾਟ ਉਤਾਰ ਦੇਣਾ ਹੈ। ਜਦ ਉਹ ਇਹ ਦਾਅਵਾ ਗੈਰੀ ਸਕਸੈਨਾ ਦੀ ਚੌਦਾਂ ਅਪ੍ਰੈਲ ਦੋ ਹਜ਼ਾਰ ਅਠਾਰਾਂ ਨੂੰ ਹੋ ਚੁੱਕੀ ਮੌਤ ਤੋਂ ਕਿੰਨਾ ਚਿਰ ਬਾਅਦ ਕਰ ਰਿਹਾ ਹੈ, ਉਸਨੇ ਇਹ ਗੱਲ ਉਸ ਨਾਲ ਉਦੋਂ ਕੀਤੀ ਸੀ ਜਾਂ ਨਹੀਂ, ਇਸ ਦੀ ਹੁਣ ਉਸ ਕੋਲੋਂ ਉਹਦੇ ਚੜ੍ਹਾਈ ਕਰ ਜਾਣ ਨਾਲ ਤਸਦੀਕ ਕੀਤੀ ਹੀ ਨਹੀਂ ਜਾ ਸਕਦੀ। ਤੀਜਾ, ਜੇ ਵਾਕਈ ਇਹ ਖਦਸ਼ਾ ਸਿੱਧੂ ਨੇ ਰਾਅ ਦੇ ਡਾਇਰੈਕਟਰ ਗੈਰੀ ਸਕਸੈਨਾ ਕੋਲ ਪ੍ਰਗਟ ਕੀਤਾ ਸੀ, ਤਾਂ ਉਸਨੇ ਪ੍ਰਧਾਨ ਮੰਤਰੀ ਦੀ ਜਾਨ ਬਚਾਉਣ ਲਈ ਸੰਬੰਧਿਤ ਸੁਰੱਖਿਆ ਏਜੰਸੀਆਂ ਤੋਂ ਪ੍ਰਬੰਧ ਕਰਾਉਣ ਵਿੱਚ ਕੁਤਾਹੀ ਕਿਉਂ ਵਰਤੀ? ਜਦ ਕਿ ਸਿੱਧੂ ਇਹ ਵੀ ਦਾਅਵਾ ਕਰਦਾ ਕਿ ਮੈਂ ਉਸ ਨੂੰ ਇਹ ਵੀ ਕਿਹਾ ਸੀ ਕਿ ਸੁਰੱਖਿਆ ਏਜੰਸੀਆਂ ਦਾ ਫਰਜ਼ ਹੈ ਕਿ ਉਹ ਹਰ ਕੀਮਤ ਤੇ ਉਸ ਦੀ ਜਾਨ ਬਚਾਉਣ। ਇਹਨਾਂ ਗੱਲਾਂ ਤੋਂ ਸਾਫ਼ ਹੋ ਜਾਂਦਾ ਕਿ ਸਿੱਧੂ ਦਾ ਇਹ ਦਾਅਵਾ ਕੋਰਾ ਝੂਠ ਹੈ ਅਤੇ ਉਹ ਇਹ ਦਾਅਵਾ ਆਪੇ ਆਪਣੀ ਵਡਿਆਈ ਕਰਨ ਲਈ ਹੀ ਕਰ ਰਿਹਾ ਹੈ।
ਉਹ ਇੱਕੀ ਅਕਤੂਬਰ ਉੱਨੀ ਸੌ ਚੁਰਾਸੀ ਦੀ ਗੱਲ ਕਰਦਾ ਲਿਖਦਾ ਹੈ, ਇੱਕ ਅਕਬਰ ਰੋਡ ਦੀ ਨੁੱਕਰ ਤੇ ਦੋ ਨੌਜਵਾਨ ਪੁਲਿਸ ਮੁਲਾਜ਼ਮ ਤਾਇਨਾਤ ਸਨ, ਜੋ ਪ੍ਰਧਾਨ ਮੰਤਰੀ ਦੇ ਸਰਕਾਰੀ ਰਿਹਾਇਸ਼ੀ ਕੰਪਲੈਕਸ ਦਾ ਹੀ ਹਿੱਸਾ ਹੈ। ਉਹਨਾਂ ਵਿੱਚੋਂ ਇੱਕ ਪੰਜ ਫੁੱਟ ਅੱਠ ਇੰਚ ਦਾ ਗਠੀਲੇ ਸਰੀਰ ਦਾ ਸਿੱਖ ਸੀ। ਸ਼੍ਰੀਮਤੀ ਗਾਂਧੀ ਦੀ ਹੱਤਿਆ ਕਰਾਉਣ ਦਾ ਇਹ ਸਭ ਤੋਂ ਪੱਕਾ ਤੇ ਸੌਖਾ ਤਰੀਕਾ ਹੈ, ਮੈਂ ਨਿਰਾਸ਼ ਹੋ ਕੇ ਕਿਹਾ। ਬਾਅਦ ਵਿੱਚ ਅਖਬਾਰਾਂ ਵਿੱਚ ਛਪੀਆਂ ਦੋਵੇਂ ਹਤਿਆਰਿਆਂ ਦੀਆਂ ਤਸਵੀਰਾਂ ਤੋਂ ਮੈਂ ਨੌਜਵਾਨ ਸਿੱਖ ਪੁਲਿਸ ਕਾਂਸਟੇਬਲ ਨੂੰ ਪਛਾਣ ਲਿਆ, ਜਿਸ ਨੂੰ ਮੈਂ ਪਹਿਲਾਂ ਹੀ ਦੇਖ ਚੁੱਕਾ ਸੀ। ਇਹ ਸਤਵੰਤ ਸਿੰਘ ਸੀ। ਜੀ ਬੀ ਐਸ ਸਿੱਧੂ ਆਪਣੀ ਇਸ ਕਿਤਾਬ ਵਿੱਚ ਇਹ ਦਾਅਵਾ ਸਿਰਫ ਇਹ ਸਾਬਤ ਕਰਨ ਲਈ ਕਰ ਰਿਹਾ ਕਿ ਇਸ ਸਿੱਖ ਸੁਰੱਖਿਆ ਗਾਰਡ ਨੂੰ ਵੇਖਦੇ ਸਾਰ ਹੀ ਮੈਨੂੰ ਪਤਾ ਲੱਗ ਗਿਆ ਸੀ ਕਿ ਹੁਣ ਇੰਦਰਾ ਦਾ ਕਤਲ ਯਕੀਨੀ ਹੈ ਅਤੇ ਇਹ ਸਿੱਖ ਨੌਜਵਾਨ ਸੁਰੱਖਿਆ ਗਾਰਡ ਹੀ ਉਸ ਦਾ ਕਤਲ ਕਰੇਗਾ। ਪਰ ਇੱਥੇ ਸਵਾਲ ਖੜ੍ਹਾ ਹੁੰਦਾ ਹੈ ਕਿ ਜੇ ਉਸ ਨੂੰ ਇਸ ਗੱਲ ਦਾ ਪਤਾ ਲੱਗ ਹੀ ਗਿਆ ਸੀ ਕਿ ਭਾਈ ਸਤਵੰਤ ਸਿੰਘ ਨੇ ਪ੍ਰਧਾਨ ਮੰਤਰੀ ਦਾ ਕਤਲ ਕਰ ਦੇਣਾ, ਤਾਂ ਫਿਰ ਉਸਨੇ ਇਸ ਕਤਲ ਨੂੰ ਰੋਕਣ ਅਤੇ ਭਾਈ ਸਤਵੰਤ ਸਿੰਘ ਨੂੰ ਪ੍ਰਧਾਨ ਮੰਤਰੀ ਦੇ ਸੁਰੱਖਿਆ ਅਮਲੇ ਵਿੱਚੋਂ ਹਟਾਉਣ ਦਾ ਕੋਈ ਕਦਮ ਕਿਉਂ ਨਾ ਚੁੱਕਿਆ ਅਤੇ ਇਸ ਸੰਬੰਧੀ ਖੁਦ ਤਿਆਰ ਕੀਤਾ ਨੋਟ ਗੈਰੀ ਸਕਸੈਨਾ ਨੂੰ ਭੇਜਣ ਤੋਂ ਰੋਕ ਕਿਉਂ ਲਿਆ ਸੀ, ਜਦ ਕਿ ਉਹ ਆਪ ਵੀ ਪ੍ਰਧਾਨ ਮੰਤਰੀ ਦੇ ਅਧੀਨ ਭਾਰਤੀ ਗੁਪਤਚਰ ਵਿਭਾਗ ਰਾਅ ਦਾ ਪ੍ਰਮੁੱਖ ਅਫਸਰ ਸੀ ਅਤੇ ਪ੍ਰਧਾਨ ਮੰਤਰੀ ਦੀ ਜਾਨ ਨੂੰ ਖਤਰੇ ਦਾ ਉਸ ਨੂੰ ਸ਼ੱਕ ਪੈਣ ਤੇ ਉਸ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਉਹ ਇਸ ਤੋਂ ਉਸ ਨੂੰ ਬਚਾਉਣ ਦਾ ਪ੍ਰਬੰਧ ਕਰਦਾ। ਪਰ ਉਸ ਵੱਲੋਂ ਅਜਿਹਾ ਨਾ ਕਰਨ ਤੇ ਸਪਸ਼ਟ ਹੋ ਜਾਂਦਾ ਹੈ ਕਿ ਉਸ ਦੀ ਇਹ ਕਹਾਣੀ ਸਰਾਸਰ ਝੂਠੀ ਹੈ ਤੇ ਇੰਦਰਾ ਗਾਂਧੀ ਦਾ ਕਤਲ ਹੋ ਜਾਣ ਤੋਂ ਬਾਅਦ ਆਪਣੀ ਵਡਿਆਈ ਕਰਨ ਲਈ ਘੜੀ ਗਈ ਹੈ। ਇਸ ਕਹਾਣੀ ਨਾਲ ਤਾਂ ਉਹ ਪ੍ਰਧਾਨ ਮੰਤਰੀ ਦੀ ਜਾਨ ਬਚਾਉਣ ਵਿੱਚ ਅਣਗਹਿਲੀ ਵਰਤਣ ਦਾ ਖੁਦ ਵੀ ਦੋਸ਼ੀ ਹੈ ਅਤੇ ਇਸ ਦੋਸ਼ ਦਾ ਉਸ ਤੇ ਕੇਸ ਬਣਦਾ ਹੈ। ਉਸ ਵੱਲੋਂ ਇਸ ਸੰਬੰਧੀ ਵਿਸਤਾਰ ਸਹਿਤ ਨੋਟ ਤਿਆਰ ਕਰਨ ਉਪਰੰਤ ਜਿਸ ਡਰ ਕਾਰਨ ਗੈਰੀ ਸਕਸੈਨਾ ਨੂੰ ਨਾ ਭੇਜਣ ਦਾ ਫੈਸਲਾ ਕੀਤਾ ਸੀ, ਉਸ ਨਾਲ ਤਾਂ ਉਸਨੇ ਆਪਣੇ ਆਪ ਨੂੰ ਡਰਾਕਲ ਵੀ ਸਿੱਧ ਕਰ ਲਿਆ ਅਤੇ ਜਿਸ ਦੇਸ਼ ਦੇ ਪ੍ਰਮੁੱਖ ਗੁਪਤਚਰ ਵਿਭਾਗ ਰਾਅ ਦੇ ਵੱਡੇ ਅਫਸਰ ਇੰਨੇ ਡਰਾਕਲ ਹੋਣ, ਉਹ ਦੇਸ਼ ਸਿੱਖਾਂ ਵਿਰੁੱਧ ਜਿੰਨੇ ਮਰਜ਼ੀ ਵੱਡੇ ਤੋਂ ਵੱਡੇ ਹਮਲੇ ਕਰ ਲਏ, ਉਹ ਉਹਨਾਂ ਨੂੰ ਬਹੁਤੀ ਦੇਰ ਗੁਲਾਮ ਨਹੀਂ ਰੱਖ ਸਕਦਾ। ਭਾਵੇਂ ਸਿੱਧੂ ਨੇ ਇਸ ਡਰ ਦਾ ਕਾਰਨ ਆਪਣਾ ਸਿੱਖ ਹੋਣਾ ਦੱਸ ਕੇ ਸਿੱਖਾਂ ਪ੍ਰਤੀ ਭਾਰਤ ਸਟੇਟ ਦੀ ਵੈਰ ਭਾਵਨਾ ਵਾਲੀ ਨੀਤੀ ਨੂੰ ਬਿਆਨ ਕਰਨ ਦਾ ਵਿਖਾਵਾ ਕੀਤਾ, ਪਰ ਅਸਲ ਵਿੱਚ ਉਸ ਦਾ ਇਹ ਵਿਖਾਵਾ ਆਪਣੇ ਆਪ ਨੂੰ ਸਿੱਖ ਅਤੇ ਸਿੱਖਾਂ ਦਾ ਹਮਦਰਦ ਸਾਬਤ ਕਰਕੇ ਸਿੱਖਾਂ ਨੂੰ ਉਹ ਛਲਾਵਾ ਦੇਣ ਦੀ ਕੋਸ਼ਿਸ਼ ਹੈ, ਜਿਸ ਵਿੱਚ ਆ ਕੇ ਸਿੱਖ ਉਸ ਦੀਆਂ ਗਲਤ ਬਿਆਨੀਆਂ ਨੂੰ ਵੀ ਸੱਚ ਮੰਨ ਲੈਣ। ਖ਼ਾਲਿਸਤਾਨ ਅਤੇ ਸੰਤ ਜਰਨੈਲ ਸਿੰਘ ਬਾਰੇ ਗਲਤ ਬਿਆਨੀ। ਸਿੱਧੂ ਇਸ ਕਿਤਾਬ ਦੇ ਮੁੱਖ ਬੰਦ ਵਿੱਚ ਲਿਖਦਾ ਹੈ ਕਿ ਸਿੱਕਮ ਦੇ ਭਾਰਤ ਵਿੱਚ ਰਲੇਵੇਂ ਤੋਂ ਬਾਅਦ ਦੇ ਮੁੱਦਿਆਂ ਦੇ ਹੱਲ ਹੋਣ ਤੇ ਮੈਂ ਫਰਵਰੀ ਉੱਨੀ ਸੌ ਛਿਹੱਤਰ ਵਿੱਚ ਨਵੀਂ ਦਿੱਲੀ ਪਰਤ ਆਇਆ ਸੀ ਤੇ ਨਵੰਬਰ ਉੱਨੀ ਸੌ ਛਿਹੱਤਰ ਵਿੱਚ ਕੈਨੇਡਾ ਦੀ ਰਾਜਧਾਨੀ ਓਟਾਵਾ ਵਿਖੇ ਭਾਰਤ ਦੇ ਹਾਈ ਕਮਿਸ਼ਨ ਵਿੱਚ ਪਹਿਲੇ ਸਕੱਤਰ ਵਜੋਂ ਡਿਊਟੀ ਸੰਭਾਲ ਲਈ ਸੀ। ਤਿੰਨ ਸਾਲ ਕੈਨੇਡਾ ਵਿੱਚ ਬਿਤਾਉਣ ਉਪਰੰਤ ਅਕਤੂਬਰ ਉੱਨੀ ਸੌ ਉਨਾਸੀ ਵਿੱਚ ਨਵੀਂ ਦਿੱਲੀ ਵਾਪਸ ਆ ਗਿਆ ਸੀ। ਆਪਣੀ ਇਸ ਡਿਊਟੀ ਦਾ ਹਵਾਲਾ ਦੇ ਕੇ ਉਹ ਆਪਣੀ ਇਸ ਕਿਤਾਬ ਵਿੱਚ ਕੈਨੇਡਾ ਦੇ ਸਿੱਖਾਂ ਦੀ ਉਦੋਂ ਦੀ ਸਥਿਤੀ ਬਾਰੇ ਲਿਖਦਾ ਹੈ ਕਿ ਉਸ ਸਮੇਂ ਕੈਨੇਡਾ ਵਿੱਚ ਸਿੱਖ ਬੜੇ ਸੰਤੁਸ਼ਟ ਸਨ।
ਉਹ ਆਪਣੀ ਸਮਾਜਿਕ ਅਤੇ ਆਰਥਿਕ ਸਥਿਤੀ ਸੁਧਾਰਨ ਵਿੱਚ ਲੱਗੇ ਹੋਏ ਸਨ। ਉਹ ਉਸ ਦੇਸ਼ ਵਿੱਚ ਬਹੁ ਸੱਭਿਆਚਾਰਕ ਸਮਾਜ ਦੇ ਵਿਕਾਸ ਵਿੱਚ ਆਪਣਾ ਯੋਗਦਾਨ ਪਾ ਰਹੇ ਸਨ। ਖ਼ਾਲਿਸਤਾਨ ਦਾ ਵਿਚਾਰ ਸਿੱਖਾਂ ਲਈ ਕੋਈ ਮੁੱਦਾ ਹੀ ਨਹੀਂ ਸੀ। ਕੈਨੇਡਾ, ਅਮਰੀਕਾ ਤੇ ਯੂਕੇ ਵਿੱਚ ਰਹਿੰਦੇ ਸਿੱਖਾਂ ਦੇ ਮਨਾਂ ਵਿੱਚ ਖ਼ਾਲਿਸਤਾਨ ਪੱਖੀ ਭਾਵਨਾਵਾਂ ਹੋਣ ਦਾ ਝੂਠਾ ਬਿਰਤਾਂਤ ਸਿਰਜਿਆ ਗਿਆ। ਉੱਨੀ ਸੌ ਇਕਿਆਸੀ ਤੱਕ ਇਸ ਬਿਰਤਾਂਤ ਦਾ ਪ੍ਰਭਾਵ ਪੰਜਾਬ ਦੇ ਸਿੱਖਾਂ ਦੇ ਇੱਕ ਵਿਸ਼ੇਸ਼ ਹਿੱਸੇ ਤੇ ਪੈਣਾ ਸ਼ੁਰੂ ਹੋ ਗਿਆ। ਅਕਾਲੀ ਦਲ ਜਨਤਾ ਪਾਰਟੀ ਗੱਠਜੋੜ ਨੂੰ ਅਸਥਿਰ ਕਰਨ ਲਈ ਤੇ ਅਕਾਲੀ ਦਲ ਦੀਆਂ ਨਰਮਵਾਦੀ ਨੀਤੀਆਂ ਤੇ ਹਮਲਾ ਕਰਵਾਉਣ ਲਈ ਉੱਨੀ ਸੌ ਅਠੱਤਰ ਵਿੱਚ ਇੱਕ ਢੁਕਵੇਂ ਸੰਤ ਨੂੰ ਉਭਾਰਨ ਦੀ ਗਿਆਨੀ ਜ਼ੈਲ ਸਿੰਘ ਨੇ ਸੰਜੇ ਗਾਂਧੀ ਨੂੰ ਸਲਾਹ ਦਿੱਤੀ ਅਤੇ ਆਖਰ ਵਿੱਚ ਇੰਦਰਾ ਗਾਂਧੀ ਦੀ ਮਨਜ਼ੂਰੀ ਤੇ ਕਮਲਨਾਥ ਦੀ ਸ਼ਮੂਲੀਅਤ ਨਾਲ ਇਸ ਮੰਤਵ ਲਈ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਚੋਣ ਕੀਤੀ ਗਈ। ਅਜਿਹੀਆਂ ਗੱਲਾਂ ਕਰਕੇ ਜੀ ਬੀ ਐਸ ਸਿੱਧੂ ਇਹ ਬਿਰਤਾਂਤ ਸਿਰਜਣਾ ਚਾਹੁੰਦਾ ਹੈ ਕਿ ਵਿਦੇਸ਼ਾਂ ਸਮੇਤ ਪੰਜਾਬ ਵਿੱਚ ਉੱਨੀ ਦਿਨੀਂ ਖ਼ਾਲਿਸਤਾਨ ਦਾ ਕੋਈ ਵੀ ਮੁੱਦਾ ਨਹੀਂ ਸੀ, ਪਰ ਗਿਆਨੀ ਜ਼ੈਲ ਸਿੰਘ ਦੀ ਸਲਾਹ ਨਾਲ ਸਿੱਖਾਂ ਦੀ ਰਾਜਨੀਤਿਕ ਪਾਰਟੀ ਅਕਾਲੀ ਦਲ ਨੂੰ ਰਾਜਨੀਤਿਕ ਖੇਤਰ ਵਿੱਚ ਨੁਕਸਾਨ ਪਹੁੰਚਾਉਣ ਅਤੇ ਉਸ ਨਾਲ ਜਨਤਾ ਪਾਰਟੀ ਦੇ ਬਣੇ ਗੱਠਜੋੜ ਨੂੰ ਤੋੜਨ ਲਈ ਕਾਂਗਰਸ ਪਾਰਟੀ ਦੇ ਆਗੂਆਂ ਨੇ ਅਕਾਲੀ ਦਲ ਦੀਆਂ ਦੇਸ਼ ਪੱਖੀ ਨੀਤੀਆਂ ਨੂੰ ਨਰਮ ਅਤੇ ਸਿੱਖ ਵਿਰੋਧੀ ਕਰਾਰ ਦਿਵਾਉਣ ਦੀ ਸਾਜ਼ਿਸ਼ ਰਚੀ ਸੀ। ਇਸ ਸਾਜ਼ਿਸ਼ ਅਨੁਸਾਰ ਹੀ ਖ਼ਾਲਿਸਤਾਨ ਦਾ ਨਾਅਰਾ ਲਵਾਇਆ ਗਿਆ ਸੀ ਅਤੇ ਮਹਿਤੇ ਚੌਕ ਤੋਂ ਲੱਭ ਕੇ ਸੰਤ ਜਰਨੈਲ ਸਿੰਘ ਨੂੰ ਅਕਾਲੀ ਦਲ ਦੇ ਵਿਰੁੱਧ ਖੜ੍ਹਾ ਕੀਤਾ ਗਿਆ ਸੀ, ਜਦਕਿ ਖ਼ਾਲਿਸਤਾਨ ਸਿੱਖਾਂ ਦਾ ਰਾਜਨੀਤਿਕ ਨਿਸ਼ਾਨਾ ਨਹੀਂ ਸੀ ਅਤੇ ਸੰਤ ਜਰਨੈਲ ਸਿੰਘ ਸਿੱਖਾਂ ਦਾ ਆਗੂ ਨਹੀਂ, ਕਾਂਗਰਸ ਦੀ ਚੋਣ ਰਣਨੀਤੀ ਨੂੰ ਸਿਰੇ ਚੜ੍ਹਾਉਣ ਵਾਲਾ ਸੀ। ਇੰਜ ਸਿੱਧੂ ਆਪਣੀ ਕਿਤਾਬ ਵਿੱਚ ਸੰਤ ਜਰਨੈਲ ਸਿੰਘ ਦੀ ਮਿੱਥ ਕੇ ਕਿਰਦਾਰ ਕੁਸ਼ੀ ਕਰਦਾ ਹੈ ਤੇ ਸਿੱਖਾਂ ਦੀ ਆਜ਼ਾਦੀ ਦੇ ਸੰਘਰਸ਼ ਨੂੰ ਕਾਂਗਰਸ ਪਾਰਟੀ ਦੇ ਪੇਟੇ ਪਾ ਕੇ ਸਿੱਖਾਂ ਨੂੰ ਇਸ ਤੋਂ ਤੋੜਨ ਦਾ ਯਤਨ ਕਰਦਾ ਹੈ। ਉਹ ਦਰਬਾਰ ਸਾਹਿਬ ਤੇ ਚੜ੍ਹ ਕੇ ਆਈ ਹਿੰਦ ਫੌਜ ਦਾ ਮੁਕਾਬਲਾ ਕਰਦਿਆਂ ਤੇ ਖ਼ਾਲਿਸਤਾਨ ਦੇ ਸੰਘਰਸ਼ ਵਿੱਚ ਜੂਝਦਿਆਂ ਸ਼ਹੀਦ ਹੋਏ ਸਿੱਖਾਂ ਦਾ ਵੀ ਪੁੱਜ ਕੇ ਅਪਮਾਨ ਕਰਦਾ ਹੈ ਅਤੇ ਜੂਨ ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਨੂੰ ਕਾਂਗਰਸ ਪਾਰਟੀ ਦੀ ਚੋਣ ਰਣਨੀਤੀ ਨੂੰ ਸਿਰੇ ਚੜ੍ਹਾਉਣ ਲਈ ਸਿੱਖਾਂ ਵੱਲੋਂ ਖੁਦ ਸੱਦਾ ਦੇਣ ਵਾਲਾ ਗੁਨਾਹ ਕਰਾਰ ਦਿੰਦਾ ਹੈ। ਜੀ ਬੀ ਐਸ ਸਿੱਧੂ ਨੇ ਤਾਂ ਆਪਣੇ ਮੁੱਖ ਬੰਦ ਵਿੱਚ ਅਸਿੱਧੇ ਢੰਗ ਨਾਲ ਇਹ ਪ੍ਰਚਾਰਨ ਤੇ ਪ੍ਰਭਾਵ ਦੇਣ ਦਾ ਵੀ ਯਤਨ ਕੀਤਾ ਹੈ ਕਿ ਇੰਦਰਾ ਗਾਂਧੀ ਦੀ ਕੇਂਦਰ ਸਰਕਾਰ, ਦਰਬਾਰਾ ਸਿੰਘ ਦੀ ਪੰਜਾਬ ਸਰਕਾਰ ਤੇ ਰਾਜਪਾਲ ਪੰਜਾਬ ਗੱਲਬਾਤ ਰਾਹੀਂ ਪੰਜਾਬ ਸਮੱਸਿਆ ਦਾ ਸ਼ਾਂਤੀਪੂਰਵਕ ਹੱਲ ਕਰਨ ਲਈ ਤਿਆਰ ਸਨ, ਪਰ ਅਕਾਲੀ ਦਲ ਦੇ ਅੜੀਅਲ ਤੇ ਗੈਰ ਸਹਿਯੋਗੀ ਰਵੱਈਏ ਕਾਰਨ ਸਫਲਤਾ ਨਹੀਂ ਸੀ ਮਿਲੀ ਤੇ ਅਖੀਰ ਮਜਬੂਰ ਹੋ ਕੇ ਫੌਜੀ ਹਮਲੇ ਨੂੰ ਮਨਜ਼ੂਰੀ ਦੇਣੀ ਪਈ ਸੀ। ਪਰ ਉਹ ਇਸ ਦੀ ਪੇਸ਼ਕਾਰੀ ਅਜਿਹੇ ਢੰਗ ਨਾਲ ਕਰਦਾ ਜਿਸ ਤੋਂ ਇਹ ਲੱਗੇ ਕਿ ਉਹ ਪ੍ਰਧਾਨ ਮੰਤਰੀ ਇੰਦਰਾ ਗਾਂਧੀ, ਗਿਆਨੀ ਜ਼ੈਲ ਸਿੰਘ, ਮੁੱਖ ਮੰਤਰੀ ਪੰਜਾਬ ਦਰਬਾਰਾ ਸਿੰਘ ਅਤੇ ਗਵਰਨਰ ਪੰਜਾਬ ਨੂੰ ਸਿੱਖ ਸਮੱਸਿਆ ਦਾ ਹੱਲ ਨਾ ਕਰਨ ਲਈ ਕਟਹਿਰੇ ਵਿੱਚ ਖੜ੍ਹਾ ਕਰ ਰਿਹਾ ਹੈ। ਅਸਲ ਵਿੱਚ ਸਿੱਧੂ ਨੇ ਆਪਣੀ ਕਿਤਾਬ ਦੇ ਮੁੱਖ ਬੰਦ ਅਤੇ ਭੂਮਿਕਾ ਵਿੱਚ ਬਹੁਤੀਆਂ ਗੱਲਾਂ ਉਹੀ ਕੀਤੀਆਂ ਹਨ ਜਿਨ੍ਹਾਂ ਦਾ ਆਮ ਲੋਕਾਂ ਨੂੰ ਵੀ ਪਤਾ ਹੈ, ਪਰ ਉਹ ਅਜਿਹੀਆਂ ਗੱਲਾਂ ਇਹ ਧਾਰਨਾ ਸਥਾਪਿਤ ਕਰਨ ਲਈ ਕਰਦਾ ਹੈ ਕਿ ਮੈਂ ਜੋ ਕਹਿ ਰਿਹਾ ਹਾਂ ਉਹੀ ਅਸਲ ਸੱਚ ਹੈ।
ਉਹ ਦਾਅਵਾ ਤਾਂ ਇਹ ਕਰਦਾ ਹੈ ਕਿ ਉਸ ਕੋਲ ਉੱਨੀ ਸੌ ਅੱਸੀ ਤੋਂ ਪੈਦਾ ਹੋ ਕੇ ਆਪਰੇਸ਼ਨ ਬਲੂ ਸਟਾਰ ਦੀ ਨੌਬਤ ਆਉਣ ਤੱਕ ਅਤੇ ਉਸ ਤੋਂ ਬਾਅਦ ਵੀ ਜੋ ਕੁਝ ਵਾਪਰਿਆ ਉਸ ਦੀ ਪੂਰੀ ਜਾਣਕਾਰੀ ਸੀ ਅਤੇ ਇਹ ਵੀ ਪਤਾ ਸੀ ਕਿ ਇਸ ਲਈ ਜ਼ਿੰਮੇਵਾਰ ਕੌਣ ਹਨ। ਪਰ ਉਸਨੇ ਆਪਣੀ ਇਸ ਕਿਤਾਬ ਵਿੱਚ ਇਸ ਬਾਰੇ ਕੋਈ ਵੀ ਠੋਸ ਸਬੂਤ ਨਹੀਂ ਦਿੱਤਾ, ਸਗੋਂ ਪੂਰੀ ਦੀ ਪੂਰੀ ਇਹ ਕਿਤਾਬ ਜਾਂ ਤਾਂ ਦੂਜੇ ਲੇਖਕਾਂ ਦੀਆਂ ਘੜੀਆਂ ਮਨ ਘੜਤ ਤੇ ਕੂੜ ਕਹਾਣੀਆਂ ਦੀ ਹੂਬਹੂ ਨਕਲ ਹੈ ਤੇ ਜਾਂ ਉਸ ਵੱਲੋਂ ਖੁਦ ਘੜੀਆਂ ਗਈਆਂ ਅਜਿਹੀਆਂ ਕਹਾਣੀਆਂ ਹਨ। ਜੀ ਬੀ ਐਸ ਸਿੱਧੂ ਇਸ ਕਿਤਾਬ ਦੀ ਭੂਮਿਕਾ ਦੇ ਅਖੀਰ ਵਿੱਚ ਪਹਿਲਾਂ ਇਹ ਸਵਾਲ ਖੜ੍ਹੇ ਕਰਦਾ ਹੈ, ਇੱਕ ਅਕਬਰ ਰੋਡ ਭਿੰਡਰਾਂਵਾਲਾ ਖ਼ਾਲਿਸਤਾਨ ਸਮੱਸਿਆ ਦਾ ਅੰਤਮ ਹੱਲ ਕੀ ਚਾਹੁੰਦਾ ਸੀ? ਕੀ ਉਹ ਅਜਿਹਾ ਹੱਲ ਚਾਹੁੰਦਾ ਸੀ ਜਿਸ ਨਾਲ ਅਗਲੀਆਂ ਆਮ ਚੋਣਾਂ ਵਿੱਚ ਉਸ ਦੇ ਸੰਭਾਵੀ ਵੋਟਰਾਂ ਤੇ ਵੱਧ ਤੋਂ ਵੱਧ ਪ੍ਰਭਾਵ ਪਏ? ਮਈ ਉੱਨੀ ਸੌ ਚੁਰਾਸੀ ਦੇ ਅੰਤ ਤੱਕ ਅਕਾਲੀ ਦਲ ਦੇ ਨਰਮ ਖਿਆਲੀ ਆਗੂਆਂ ਨਾਲ ਗੱਲਬਾਤ ਕਰਕੇ ਸਮਝੌਤਾ ਕਰਨ ਦੀ ਆਸ ਕਿਉਂ ਜਾਰੀ ਰੱਖੀ ਗਈ? ਆਰ ਐਨ ਕਾਓ ਨੂੰ ਸੇਵਾ ਮੁਕਤ ਹੋਣ ਮਗਰੋਂ ਮੁੜ ਕਿਉਂ ਬੁਲਾਇਆ ਗਿਆ? ਉੱਨੀ ਸੌ ਅੱਸੀ ਦੇ ਅੰਤ ਤੋਂ ਰਾਅ ਖ਼ਾਲਿਸਤਾਨ ਨਾਲ ਸੰਬੰਧਿਤ ਗਤੀਵਿਧੀਆਂ ਵਿੱਚ ਕਿਵੇਂ ਸ਼ਾਮਲ ਹੋ ਗਿਆ, ਜਦਕਿ ਉੱਨੀ ਸੌ ਉਨਾਸੀ ਦੇ ਅੰਤ ਤੱਕ ਰਾਅ ਦੇ ਲਈ ਸਿੱਖ ਉਗਰਵਾਦ ਤੇ ਖ਼ਾਲਿਸਤਾਨ ਕੋਈ ਮੁੱਦਾ ਨਹੀਂ ਸੀ? ਅਤੇ ਆਖਰ ਵਿੱਚ ਭਿੰਡਰਾਂਵਾਲੇ ਨੂੰ ਹਰਿਮੰਦਰ ਸਾਹਿਬ ਸਮੂਹ ਚੋਂ ਫੜਨ ਲਈ ਘੱਟ ਹਾਨੀਕਾਰਕ ਰਸਤੇ ਕਿਉਂ ਨਾ ਮਨਜ਼ੂਰ ਕਰ ਦਿੱਤੇ ਗਏ? ਅਤੇ ਫਿਰ ਦਾਅਵਾ ਕਰਦਾ ਕਿ ਮੈਂ ਇਸ ਸਭ ਕੁਝ ਦਾ ਤੇ ਆਪਰੇਸ਼ਨ ਬਲੂ ਸਟਾਰ ਤੇ ਨਵੰਬਰ ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਦਾ ਆਪਣੇ ਅਨੁਭਵ ਅਨੁਸਾਰ ਜਿੰਨਾ ਹੋ ਸਕਿਆ ਉਨੀ ਨਿਰਪੱਖਤਾ ਨਾਲ ਇਸ ਪੁਸਤਕ ਵਿੱਚ ਬਿਆਨ ਕੀਤਾ ਹੈ। ਸਿੱਧੂ ਦੇ ਇਹਨਾਂ ਸਵਾਲਾਂ ਦਾ ਵਿਸਤਾਰ ਸਹਿਤ ਜਵਾਬ ਤਾਂ ਖ਼ਾਲਿਸਤਾਨ ਵਿਰੁੱਧ ਸਾਜਿਸ਼ ਨਾਂ ਦੇ ਅਧਿਆਇ ਵਿੱਚ ਦਿੱਤਾ ਗਿਆ, ਪਰ ਇੱਥੇ ਇੰਨਾ ਕਹਿਣਾ ਹੀ ਕਾਫੀ ਹੈ ਕਿ ਉਹ ਆਪਣੀ ਨਿਰਪੱਖਤਾ ਦੇ ਦਾਅਵੇ ਦਾ ਦਿਵਾਲਾ ਤਾਂ ਆਪਣੀ ਇਸ ਕਿਤਾਬ ਨੂੰ ਕੂੜ ਕਹਾਣੀਆਂ ਘੜਨ ਵਾਲੇ ਉਹਨਾਂ ਘੜਨਹਾਰਿਆਂ ਦੇ ਹਵਾਲੇ ਨਾਲ ਲਿਖ ਕੇ ਆਪੇ ਹੀ ਕੱਢ ਲੈਂਦਾ, ਜਿਹੜੇ ਆਪਣੀਆਂ ਕਹਾਣੀਆਂ ਨੂੰ ਕਿਸੇ ਠੋਸ ਸਬੂਤ ਤੇ ਦਸਤਾਵੇਜ਼ ਨਾਲ ਸਹੀ ਸਾਬਤ ਹੀ ਨਹੀਂ ਕਰ ਸਕੇ, ਅਤੇ ਅਲੈਗਜ਼ੈਂਡਰ ਕਾਓ ਤੇ ਰਾਮਨ ਦੀਆਂ ਉਹਨਾਂ ਗੱਲਾਂ ਨੂੰ ਵੀ ਠੀਕ ਸਮਝ ਕੇ ਆਧਾਰ ਬਣਾਉਂਦਾ ਹੈ ਜਿਨ੍ਹਾਂ ਨੂੰ ਹੋਰ ਥਾਈਂ ਆਪ ਹੀ ਗਲਤ ਦੱਸਦਾ ਹੈ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।